ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਵਿਸ਼ੇ ਤੇ ਮੈਂ ਗੱਲ ਕਰਨ ਲੱਗਾ, ਉਹ ਵਿਸ਼ਾ ਹੈਗਾ ਵਾ ਕਿ ਬੜੇ ਹੀ ਸਾਡੇ ਮਾਣਯੋਗ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਦੋਹਤੇ ਦਾ ਆਨੰਦ ਕਾਰਜ ਸੀ ਤੇ ਉਸ ਆਨੰਦ ਕਾਰਜ ਦੇ ਵਿੱਚ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖ ਰਹੇ ਆ ਕਿ ਕਾਫੀ ਫੋਟੋਆਂ ਵਾਇਰਲ ਹੋ ਰਹੀਆਂ ਵਾ, ਜਿਹਦੇ ਵਿੱਚ ਬਹੁਤ ਸਾਰਾ ਇਤਰਾਜ਼ਯੋਗ ਸਿੱਖ ਸੰਗਤਾਂ ਦੇ ਵੱਲੋਂ ਕੀਤਾ ਗਿਆ। ਸਿੱਖ ਸੰਗਤਾਂ ਨੇ ਉਸ ਚੀਜ਼ ਦਾ ਬਹੁਤ ਇਤਰਾਜ਼ ਵੀ ਕੀਤਾ ਔਰ ਗੱਲਾਂ ਇਤਰਾਜ਼ਯੋਗ ਵੀ ਸੀ ਕਿ ਕੇਵਲ ਤੇ ਕੇਵਲ ਗੁਰੂ ਗੋਬਿੰਦ ਸਾਹਿਬ ਦੇ ਉੱਪਰ ਜਿਹੜਾ ਵਾ ਚੌਰ ਸਾਹਿਬ ਕੀਤਾ ਜਾਂਦਾ। ਔਰ ਹਾਂ, ਠੀਕ ਆ, ਰਾਜੇ ਮਹਾਰਾਜਿਆਂ ਦੀ ਗੱਲ ਕਰੀਏ ਤਾਂ ਗੁਰੂ ਸਾਹਿਬ ਨਾਲੋਂ ਨਾ ਤਾਂ ਕੋਈ ਵੱਡਾ ਰਾਜਾ ਵਾ ਤੇ ਨਾ ਕੋਈ ਮਹਾਰਾਜਾ ਵਾ। ਜੇ ਦਾਨੀਆਂ ਦੀ ਗੱਲ ਕਰੀਏ ਤਾਂ ਗੁਰੂ ਸਾਹਿਬ ਤੋਂ ਵੱਡਾ ਕੋਈ ਦਾਨੀ ਨਹੀਂ ਹੈਗਾ। ਔਰ ਅਸੀਂ ਇੱਕ ਤੁੱਛ ਜਿਹੇ ਇਨਸਾਨ ਤਾਂ ਕਹਿ ਸਕਦੇ ਹਾਂ ਆਪਣੇ ਆਪ ਨੂੰ, ਪਰ ਅਸੀਂ ਰਾਜਿਆਂ ਦੀ ਬਰਾਬਰੀ ਨਹੀਂ ਕਰ ਸਕਦੇ। ਰਾਜਾ ਉਹ ਹੁੰਦਾ ਜਿਹੜਾ ਪਰਜਾ ਨੂੰ ਸੁਖੀ ਰੱਖੇ, ਰਾਜਾ ਉਹ ਹੁੰਦਾ ਜਿਹੜਾ ਪਰਜਾ ਦੀ ਗੱਲ ਕਰੇ। ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਇਹ ਜਿੰਨੇ ਵੀ ਰਾਜ ਘਰਾਣੇ ਦੇ ਲੋਕ ਆ, ਜਿੰਨੇ ਵੀ ਕਹਿੰਦੇ ਵੀ ਅਸੀਂ ਰਾਜ ਘਰਾਣੇ 'ਚ ਸਾਡੀਆਂ ਰੀਤੀ ਰਿਵਾਜਾਂ ਵਾ, ਉਹ ਦੱਸਣ ਕਿ ਪੰਜਾਬ ਨੂੰ ਇਹਨਾਂ ਦੀ ਦੇਣ ਕੀ ਆ, ਪੰਜਾਬ ਨੂੰ ਇਹਨਾਂ ਨੇ ਕਿਹੜਾ ਸੁੱਖ ਦਿੱਤਾ। ਮੇਰੀਆਂ ਗੱਲਾਂ ਬੁਰੀਆਂ ਲੱਗਣੀਆਂ ਵਾ, ਪਰ ਮੈਂ ਗੱਲਾਂ ਡੂੰਘਾਈ ਤੇ ਕਰੂੰਗਾ ਔਰ ਤੱਥਾਂ ਦੇ ਆਧਾਰ ਤੇ ਕਰੂੰਗਾ। ਸਰਦਾਰ ਸਿਮਰਨਜੀਤ ਸਿੰਘ ਮਾਨ ਇੱਕ ਪੰਥਕ ਪਾਰਟੀ ਦਾ ਪ੍ਰਧਾਨ ਆ ਔਰ ਪੰਥ ਤੇ ਪੰਜਾਬ ਦੀ ਗੱਲ ਕਰਨ ਵਾਲੀ ਪਾਰਟੀ ਆ, ਪਰ ਉਹਨਾਂ ਨੂੰ ਇਹ ਗੱਲ ਦਾ ਗਿਆਨ ਨਹੀਂ ਗਾ ਕਿ ਅਸੀਂ ਗੁਰੂ ਸਾਹਿਬ ਦੇ ਸਿਧਾਂਤਾਂ ਦੇ ਉਲਟ ਸਾਰਾ ਜਿਹੜਾ ਇਹ ਕੰਮ ਕਰ ਰਹੇ ਹਾਂ, ਕਿਉਂਕਿ ਇਹਦਾ ਮਤਲਬ ਵੀ ਤੁਸੀਂ ਪੰਜਾਬ ਦੇ ਲੋਕਾਂ ਨਾਲੋਂ, ਸੂਬੇ ਦੇ ਲੋਕਾਂ ਨਾਲੋਂ ਵੱਖਰੇ ਜੋ। ਇੱਥੇ ਬੜੇ ਬੜੇ ਤਗੜੇ ਧਣੀ ਆ, ਬੜੇ ਬੜੇ ਤਗੜੇ ਅਮੀਰ ਲੋਕ ਬੈਠੇ ਆ, ਜਿਨ੍ਹਾਂ ਦੇ ਕੋਲੋਂ ਪੈਸੇ ਦੀ ਕਮੀ ਕੋਈ ਨਹੀਂ। ਉਹ ਫਿਰ ਆਪਣੇ ਆਪ ਨੂੰ ਸਾਰੇ ਰਾਜਾ ਹੀ ਕਹਿਣਗੇ, ਸਾਰੇ ਕਹਿਣਗੇ ਕਿ ਅਸੀਂ ਰਾਜੇ ਹਾਂ। ਮੈਂ ਇਸ ਚੀਜ਼ ਦੀ ਬਹੁਤ ਘੋਰ ਨਿੰਦਾ ਕਰਦਾ ਵਾਂ ਔਰ ਮੈਂ ਉਹਨਾਂ ਦੇ ਮਾਫੀ ਮੰਗਣ ਤੇ ਵੀ ਜਿਹੜਾ ਵਾ ਸੰਤੁਸ਼ਟ ਨਹੀਂ ਗਾ। ਕਿਉਂ ਸੰਤੁਸ਼ਟ ਨਹੀਂ ਗਾ? ਕਿਉਂਕਿ ਉਹ ਫਿਕਰਾ ਦੇ ਰਹੇ ਆ ਕਿ ਸਾਡੇ ਇਹ ਰੀਤੀ ਰਿਵਾਜ ਸੀ, ਅਸੀਂ ਪੁਰਾਤਨ ਸਮਿਆਂ 'ਚ ਇੱਦਾਂ ਹੁੰਦਾ ਸੀ। ਹਾਂ, ਹੁੰਦਾ ਹੋਊਗਾ, ਮੈਨੂੰ ਨਹੀਂ ਲੱਗਦਾ ਕਿ ਏਡੇ ਕੋਈ ਹੰਕਾਰੀ ਰਾਜੇ ਹੋਣਗੇ ਜਿਹੜੇ ਗੁਰੂ ਦੀ ਬਰਾਬਰੀ ਕਰਦੇ ਹੋਣਗੇ ਸਿੱਖਾਂ 'ਚ, ਖਾਸ ਕਰਕੇ ਸਿੱਖਾਂ 'ਚ। ਵੈਸੇ ਤਾਂ ਬਾਈ ਧਰ ਦੇ ਵੀ ਰਾਜੇ ਸੀ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਦਾ ਵਿਰੋਧ ਕੀਤਾ, ਗੁਰੂ ਗੋਬਿੰਦ ਸਿੰਘ ਦੇ ਮਹਾਰਾਜ ਦੇ ਨਾਲ ਬਹੁਤ ਵਾਰ ਵਧੀਕੀਆਂ ਕੀਤੀਆਂ ਔਰ ਗੁਰੂ ਸਾਹਿਬ ਨੇ ਜਿਹੜਾ ਸੀ ਉਹਨਾਂ ਨੂੰ ਰਾਜੇ ਕਿਉਂ ਨਹੀਂ ਮੰਨਿਆ? ਕਿਉਂਕਿ ਪਰਜਾ ਤੇ ਜ਼ੁਲਮ ਕਰਦੇ ਸੀ, ਪਰਜਾ ਦੇ ਵਿਰੁੱਧ ਚੱਲਦੇ ਸੀ। ਔਰ ਜਿਹੜਾ ਚੌਰ ਸਾਹਿਬ ਉੱਪਰ ਆਪਣੇ ਝੁਲਾਉਣਾ ਔਰ ਆਪਣੇ ਆਪ ਨੂੰ ਵੱਡਾ ਦਿਖਾਉਣਾ, ਇਹ ਸਿੱਖਾਂ ਦੇ ਹਿੱਸੇ 'ਚ ਨਹੀਂ ਹੈਗਾ। ਸਿੱਖ ਹੈ ਰਾਜਾ, ਪਰ ਨਿਮਰਤਾ ਵਾਲਾ। ਸਿੱਖ ਹੈ ਧਣੀ, ਪਰ ਦਿਆਲਤਾ ਵਾਲਾ। ਤੁਸੀਂ ਆਪਣੇ ਆਪ ਨੂੰ ਪੰਥਕ ਕਹਿੰਦੇ ਜੋ, ਤੁਸੀਂ ਆਪਣੇ ਆਪ ਨੂੰ ਲੋਕਾਂ ਨੂੰ ਮਾਨ ਮਰਯਾਦਾ ਦੀਆਂ ਗੱਲਾਂ ਦੱਸਦੇ ਜੋ, ਕਿ ਮਾਨ ਸਾਹਿਬ, ਤੁਸੀਂ ਉਸ ਟਾਈਮ ਤੇ ਇਸ ਚੀਜ਼ ਲਈ ਤੁਹਾਡੀਆਂ ਅੱਖਾਂ ਬੰਦ ਸੀ ਜੋ ਕੁਝ ਹੋ ਰਿਹਾ ਸੀ, ਕਿ ਚਾਹੇ ਜਿਹੜਾ ਦੋਹਤੇ ਵੱਸ ਹੋ ਕੇ, ਇੱਕ ਤਾਂ ਪੁੱਤ ਵੱਸ ਹੁੰਦਾ ਨਾ, ਇੱਕ ਹੁੰਦਾ ਦੋਹਤੇ ਵੱਸ ਹੋਣਾ, ਕਿ ਆਪਣੇ ਦੋਹਤੇ ਵੱਸ ਹੋ ਕੇ ਤੁਸੀਂ ਉਹਨਾਂ ਦੇ ਬਰਖਲਾਫ ਨਹੀਂ ਬੋਲੇ, ਚਾਹੇ ਉਹਨਾਂ ਨੂੰ ਰੋਕਿਆ ਨਹੀਂ, ਟੋਕਿਆ ਨਹੀਂ, ਦਰੇਗ ਆ ਗਿਆ ਜਿਹਨੂੰ ਕਹੂੰਗਾ ਪੰਜਾਬੀ 'ਚ। ਫਿਰ ਜਦੋਂ ਆਮ ਬੰਦਾ ਕੋਈ ਕੰਮ ਕਰਦਾ ਤੇ ਤੁਸੀਂ ਸਾਰੇ ਹੀ ਉਹਨੂੰ ਕਹਿੰਦੇ ਜੋ ਕਿ ਇਹਨੂੰ ਸੂਲੀ ਟੰਗ ਦਿਓ, ਇਹਨੇ ਆਹ ਅਪਰਾਧ ਕਰ ਦਿੱਤਾ, ਇਹਨੇ ਆਹ ਗੁਨਾਹ ਕਰ ਦਿੱਤਾ। ਇਹ ਕਿ ਜੇ ਕੋਈ ਰਾਜਾ ਹੋ ਕੇ ਮਾਨ ਮਰਯਾਦਾ ਦਾ ਅਪਮਾਨ ਕਰੇ ਤੇ ਉਹਨੂੰ ਕੋਈ ਸਜ਼ਾ ਨਹੀਂ। ਉਹ ਰਾਜਾ ਕਲੰਕਿਤ ਰਾਜਾ ਮੰਨੂਗਾ ਮੈਂ, ਜਿਹੜਾ ਮਾਨ ਮਰਯਾਦਾ ਦਾ ਅਪਮਾਨ ਕਰਦਾ, ਮੈਂ ਉਹਨੂੰ ਰਾਜਾ ਨਹੀਂ ਮੰਨਦਾ, ਉਹਨੂੰ ਮੈਂ ਕਲੰਕਿਤ ਤੌਰ ਤੇ ਮੰਨਦਾ ਵੀ ਉਹ ਕਲੰਕ ਆ। ਕੀ ਤੁਸੀਂ ਇਸ ਚੀਜ਼ ਨੂੰ ਮੰਨਦੇ ਜੋ ਕਿ ਉਹਦੇ ਉੱਤੇ ਜਿਹੜਾ ਚੌਰ ਕਰਨਾ ਉਹ ਵਧੀਆ ਗੱਲ ਆ? ਜੇ ਤਾਂ ਵਧੀਆ ਗੱਲ ਮੰਨਦੇ ਜੋ, ਫਿਰ ਸਪਸ਼ਟੀਕਰਨ ਦਿਓ ਲੋਕਾਂ ਨੂੰ। ਫਿਰ ਅਸੀਂ ਲੋਕਾਂ ਨੂੰ ਕਿਉਂ ਪੰਥ ਦੇ ਨਾਂ ਤੇ ਗੁੰਮਰਾਹ ਕਰਦੇ ਹਾਂ? ਫਿਰ ਅਸੀਂ ਲੋਕਾਂ ਨੂੰ ਕਿਉਂ ਤਾਰੋ ਪੇਟ ਕਰਦੇ ਹਾਂ? ਫਿਰ ਸੰਸਾਰ ਆ, ਹਰ ਇੱਕ ਬੰਦੇ ਦਾ ਜੀਅ ਕਰਦਾ ਜ਼ਿੰਦਗੀ ਜੀਣ ਨੂੰ, ਉਹਨੂੰ ਜੀਣ ਦਿਓ। ਹਰ ਇੱਕ ਬੰਦੇ ਦਾ ਅਧਿਕਾਰ ਆ ਜ਼ਿੰਦਗੀ ਜੀਣ ਦਾ, ਉਹਨੂੰ ਜੀਣ ਦਿਓ। ਫਿਰ ਤੁਸੀਂ ਆਪਣਾ ਇਹ ਜਿਹੜਾ ਵਾ ਪੰਥਕ ਵਿਖਾਵਾ ਕਿਉਂ ਕਰਦੇ ਜੋ? ਮੈਂ ਇੰਨੀਆਂ ਹੀ ਗੱਲਾਂ ਕਹਿੰਦਾ ਹੋਇਆ ਇਹ ਗੱਲ ਕਹਿਣਾ ਵਾਂ ਕਿ ਜਿੱਥੇ ਉਹਨਾਂ ਦੇ ਰਿਸ਼ਤੇਦਾਰੀ ਵਜੋਂ ਦੋਹਤੇ ਨੇ ਗਲਤੀ ਕੀਤੀ ਹੈ, ਉੱਥੇ ਇਹਨਾਂ ਨੂੰ ਸਮੁੱਚੀ ਪਾਰਟੀ ਨੂੰ, ਮਾਨ ਸਾਹਿਬ ਨੂੰ ਔਰ ਉਸ ਫਰਜ਼ੰਦ ਨੂੰ ਵੀ ਅਕਾਲ ਤਖਤ ਸਾਹਿਬ ਤੇ ਸੱਦ ਕੇ ਸਜ਼ਾ ਲੱਗਣੀ ਚਾਹੀਦੀ ਹੈ ਔਰ ਮਾਫੀ ਮੰਗਣੀ ਚਾਹੀਦੀ ਹੈ ਪੂਰੀ ਸਿੱਖ ਕੌਮ ਤੋਂ। ਜੇ ਨਹੀਂ ਇਹ ਮਾਫੀ ਮੰਗਦੇ ਤੇ ਇਹਨਾਂ ਦਾ ਵੀ ਬਾਈਕਾਟ ਕਰਨਾ ਚਾਹੀਦਾ, ਕਿਉਂਕਿ ਸਿੱਖ ਕਿਸੇ ਦਾ ਕੋਈ ਲਿਹਾਜ਼ੀ ਨਹੀਂ ਗਾ। ਜਿੱਥੇ ਮਾਨ ਮਰਯਾਦਾ ਦੀ ਗੱਲ, ਉੱਥੇ ਕਿਸੇ ਨਾਲ ਕੋਈ ਲਿਹਾਜ਼ ਨਹੀਂ। ਜਿੱਥੇ ਗੱਲ ਹੈਗੀ ਸਿਧਾਂਤ ਦੀ, ਉੱਥੇ ਕਿਸੇ ਨਾਲ ਕੋਈ ਲਿਹਾਜ਼ ਨਹੀਂ। ਹਾਂ, ਜਿੱਥੇ ਗੱਲ ਸਿਆਸਤ ਦੀ ਸੀ, ਅਸੀਂ ਇਹਨਾਂ ਦੀ, ਮਾਨ ਸਾਹਿਬ ਹੋਣੀ ਚੰਗੀ ਤਰ੍ਹਾਂ ਜਾਣਦੇ, ਅਸੀਂ ਇਹਨਾਂ ਦੀ ਮਦਦ ਵੀ ਕੀਤੀ ਹੈ। ਔਰ ਇਹਨਾਂ ਦੇ ਬੇਟੇ ਦੀ ਮਦਦ ਵੀ ਕੀਤੀ ਹੈ, ਹੋਰਨਾਂ ਹਲਕਿਆਂ 'ਚ ਵੀ ਮਦਦ ਵੀ ਕੀਤੀ ਹੈ, ਪਰ ਅੱਜ ਜੋ ਇਹਨਾਂ ਨੇ ਕੀਤਾ, ਇਹਦੇ ਤੋਂ ਬਹੁਤ ਦੁੱਖ ਲੱਗਾ ਮਨ ਵਿੱਚ। ਇਸ ਕਰਕੇ ਮੈਂ ਇਸ ਚੀਜ਼ ਦਾ ਰੋਸ ਤੇ ਗਿਲਾ ਕਰਦਾ ਵਾਂ। ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।